ਅੱਜ ਤੱਕ ਹਵਾਰੇ ਹੋਣਾ ਦੀ, ਤਾਰੇ ਹੋਣਾ ਦੀ ਆਡੀਓ ਨਹੀਂ ਬਾਤ ਸਾਹਮਣੇ ਆਈ, ਇਹਨਾਂ ਦੀ ਕਿਉਂ ਆ ਰਹੀ ਹੈ? ਕੌਣ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ?
ਜਿਹੜੇ ਭਾਈ ਸਾਹਿਬ ਹੋਣੀ ਹਵਾਰੇ ਹੋਣੀ ਨੇ ਹਨਾ, ਉਹਨਾਂ ਨੂੰ ਅੰਮ੍ਰਿ,ਤਪਾ,ਲ ਹੋਣਾ ਦੇ ਨਾਲ ਜਾਂ ਹੋਰ ਸਿੰਘਾਂ ਦੇ ਨਾਲ ਨਾ ਕੰਪੇਅਰ ਕੀਤਾ ਜਾਵੇ।
ਦਾ ਆਪਾਂ ਨਹੀਂ ਇੱਕੋ ਤਕੜੀ ਦੇ ਵਿੱਚ ਨਹੀਂ ਤੋਲ ਸਕਦੇ ਉਹਨਾਂ ਨੂੰ।
ਜਿਹੜੀ ਇੱਕ ਉਹਨਾਂ ਦੀ ਪਦਵੀ ਆ ਨਾ, ਉਹਨੂੰ ਅਸੀਂ ਨਾ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਇਹਨਾਂ ਦੇ ਨਾਲ ਕੰਪੇਅਰ ਕਰ ਸਕਦੇ ਹਾਂ।
ਦਾ ਸੰਦਰਭ ਹੈ, ਉਸ ਦੇ ਵਿੱਚ ਭੁੱਖ ਹੜਤਾਲਾਂ ਦੀ ਤਾਂ ਥਾਂ ਹੀ ਹੈ ਨਹੀਂ, ਤੇ ਭੁੱਖ ਹੜਤਾਲਾਂ ਤਾਂ ਕੀਤੀਆਂ ਨਹੀਂ ਭਾਵੇਂ ਜਿੰਨਾ ਵੀ ਜ਼ਬਰ ਹੋਇਆ ਸਿੱਖ ਇਤਿਹਾਸ ਦੇ ਵਿੱਚ।
ਤੇ ਬਾਈ ਜੀ ਮੈਂ ਸੰਤਾਂ ਵਾਲੀ ਗੱਲ ਤੇ ਆਵਾਂ ਤਾਂ ਸੰਤਾਂ ਨੇ ਧਰਨਾ ਲਾਇਆ ਸੀ ਬਾਈ, ਸੰਤ ਧਰਨਾ ਦੇ ਹੱਕ 'ਚ ਸੀਗੇ, ਠੀਕ ਆ। ਜੇ ਮੈਂ ਉੱਥੇ ਇਹ ਗੱਲ ਕਰਾਂ ਤਾਂ ਉਹਨਾਂ ਨੇ ਇਹ ਗੱਲ ਕਹਿਣੀ ਆ ਵੀ ਇਹ ਅੱਤਵਾਦੀ ਆ, ਅਸੀਂ ਪੀਸਫੁਲੀ ਤਰੀਕੇ ਨਾਲ ਆਪਣੇ ਰਾਈਟ ਲੈ ਰਹੇ ਆ ਤੇ ਇਹ ਗੱਲ ਕਰਦਾ ਹੋਰ।
ਕੀ ਤੁਹਾਨੂੰ ਲੱਗਦਾ ਜੋ ਮੌਜੂਦਾ ਲੀਡਰਸ਼ਿਪ ਆ, ਜਿੰਨੀਆਂ ਕੁ ਜਥੇਬੰਦੀਆਂ ਉੱਥੇ ਬੈਠੀਆਂ, ਤੁਹਾਨੂੰ ਲੱਗਦਾ ਕਿ ਲੀਡਰਸ਼ਿਪ ਫੇਰ ਇਸ ਵਾਰ ਜਿਹੜਾ ਕੀ ਆ ਉਸ ਤਰੀਕੇ ਜਿਵੇਂ ਦੀਪ ਕਹਿੰਦਾ ਸੀ ਕਿ ਲੱਤਾਂ ਭਾਰ ਨਹੀਂ ਚੱਲਦੀਆਂ?
ਸਾਨੂੰ ਬੰਦਾ ਸਿੰਘ ਬਹਾਦਰ ਨੇ ਇਹ ਗੱਲ ਨਹੀਂ ਸਿਖਾਈ ਹੈਗੀ, ਜ਼ਮੀਨਾਂ ਲੈ ਕੇ ਦਿੱਤੀਆਂ ਉਹਨੇ। ਇਹ ਕੌਣ ਹੁੰਦੇ ਆ ਖਾਣ ਵਾਲੇ ਤੇ ਤੁਸੀਂ ਕੌਣ ਹੁੰਦੇ ਹੋ ਆਹ ਲਾਰੇ ਲੱਪੇ ਜੇ ਲਾਉਣ ਵਾਲੇ? ਤੁਸੀਂ ਉਹਨਾਂ ਨੂੰ ਪੁੱਛੋ ਸੰਘਰਸ਼ ਕੀ ਆ। ਜਿਹੜੇ ਪੀਜੀਆਈ 'ਚ ਬੈਠੇ ਆ, ਜਿਹੜੇ ਪਟਿਆਲਾ ਰਜਿੰਦਰਾ 'ਚ ਬੈਠੇ ਆ, ਉਹਨਾਂ ਨੂੰ ਪੁੱਛੋ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛੋ ਸੰਘਰਸ਼ ਕੀ ਆ। ਗੱਡੀਆਂ ਦੇ ਵਿੱਚ ਬਹਿ ਕੇ ਅਸਪਾਰੀ ਸੂਟ ਜੇ ਪਾ ਕੇ ਉੱਥੇ ਜਾ ਕੇ ਸਟੇਜਾਂ ਲਾਉਣਾ, ਇਹ ਸੰਘਰਸ਼ ਨਹੀਂ ਆ। ਉੱਪਰ ਚੜ੍ਹ ਗਏ ਸੀਗੇ ਅਸੀਂ ਜਿੱਦਣ 13 ਦੀ ਕਾਲ ਸੀਗੀ, ਐਦਾਂ ਖੜੇ ਸੀਗੇ ਫੌਜੀਆਂ ਦੇ ਸਾਹਮਣੇ, ਨਾ ਉਹ ਗੋਲੀ ਮਾਰ ਸਕਦੇ ਸੀ, ਨਾ ਉਹ ਗੋਲਾ ਦਾਗ ਸਕਦੇ ਸੀ, ਤੇ ਇਹਨਾਂ ਨੇ ਲਾ ਲਾ ਕੇ ਜ਼ੋਰ ਪਿੱਛੋਂ ਖਿੱਚ ਖਿੱਚ ਲੱਤਾਂ, ਉਹ ਬਾਈ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਚੱਲ ਰਹੀਆਂ, ਕੰਮ ਨਿਬੜ ਜਾਣਾ ਕੋਈ ਨਹੀਂ। ਇਹਨਾਂ ਨੇ ਖੁੱਲ੍ਹ ਦੇ ਕੇ ਉੱਥੇ ਉਹ ਤਾਮਾ ਜਾਮਾ ਜਿਹੜਾ ਫੌਜੀਆਂ ਦਾ ਉਹ ਤਕੜਾ ਕਰਾਇਆ ਬਾਈ, ਕਦੇ 13, ਕਦੇ 14, ਕਦੇ 17, ਕਦੇ 18, ਕਦੇ 21, ਕਦੇ ਘੰਟਾ, ਕਦੇ ਅੱਧਾ ਘੰਟਾ, ਕਦੇ 2 ਘੰਟੇ। ਇਹ ਕੋਈ ਸਾਲਾ ਮਜ਼ਾਕ ਆ? ਲੋਕਾਂ ਦੇ ਨੌਜਵਾਨ ਪੁੱਤ ਮਰ ਰਹੇ ਨੇ ਯਾਰ। ਜਾਂ ਤੁਸੀਂ ਪ੍ਰੋਗਰਾਮ ਦਿੰਦੇ ਨਾ ਜਾਣ ਦਾ, ਤੇ ਜਾਂ ਫਿਰ ਆਪਣੀਆਂ ਲੱਤਾਂ ਜਾਨ ਰੱਖੋ, ਪਰਚੇ ਪੁਰਚੇ ਹੋਣੇ ਆ ਫਿਰ, ਜਾਂ ਫਿਰ ਆਪਣੇ ਘਰੇ ਕਹਿ ਕੇ ਆਇਆ ਕਰੋ ਜਿਵੇਂ ਦੀਪ ਬਾਈ ਨੇ ਕਹਿ ਕੇ ਆਇਆ ਸੀ, ਆਪਦੀ ਪਕਾ ਲਿਓ ਤੇ ਆਪਦੀ ਖਾ ਲਿਓ।
ਅੰਮ੍ਰਿ,ਤਪਾ,ਲ ਦੇ ਮਾਤਾ ਤੇ ਉਹਨਾਂ ਦੇ ਸਮਰਥਕ ਭੁੱਖ ਹੜਤਾਲ ਤੇ ਬੈਠੇ ਆ, ਉੱਥੋਂ ਲੱਖਾ ਸਿਧਾਣਾ ਬੋਲਦਾ ਤੇ ਕਹਿੰਦਾ ਵੀ ਫਿਰ ਤੁਸੀਂ ਭੋਗਾਂ ਤੇ ਇਕੱਠ ਕਰਦੇ ਹੋ, ਹੁਣ ਤੁਸੀਂ ਆਉਂਦੇ ਨਹੀਂ, ਇੱਥੇ ਬੰਦਾ 50 ਨਹੀਂ ਬੈਠਾ।
ਜਿਹੜੇ ਬੰਦੇ ਬੋਲਦੇ ਆ ਕੋਈ ਵੀ ਹੋਵੇ, ਚਾਹੇ ਉਹ ਚਾਹੇ ਤੁਸੀਂ ਹੋਵੋ, ਚਾਹੇ ਮੈਂ ਹੋਵਾਂ, ਚਾਹੇ ਕੋਈ ਲੱਖੇ ਵਰਗਾ ਹੋਵੇ, ਚਾਹੇ ਮੇਰਾ ਵੀਰ ਦੀਪ ਸਿੱਧੂ ਸੀਗਾ, ਇਹਨਾਂ ਬੰਦਿਆਂ ਦਾ ਜਿਉਂਦੇ ਰਹਿਣਾ ਤੇ ਜੇਲ੍ਹਾਂ ਚੋਂ ਬਾਹਰ ਰਹਿਣਾ ਜ਼ਰੂਰੀ ਹੈ।
ਪਰ ਨੌਜਵਾਨਾਂ 'ਚ ਗੁੱਸਾ ਤਾਂ ਹੈਗਾ ਸੀ। ਉਹ ਵੀਡੀਓ ਤੁਸੀਂ ਦੇਖੀ ਜਦੋਂ ਲੱਖੇ ਨੂੰ ਘੇਰਿਆ ਗਿਆ ਜੇਸੀਬੀ ਵਾਲੀ ਕਿ ਤੁਸੀਂ ਤਾਂ ਵੀ ਲਾਈਵ ਹੋ ਕੇ ਵਾਪਸ ਮੁੜ ਚੱਲੇ ਹੋ, ਮਸਲਾ ਤਾਂ ਕੋਈ ਹੱਲ ਕਰਵਾਉਂਦੇ ਨਹੀਂ ਤੁਸੀਂ।
ਚਲੋ ਬਾਈ ਵੀਡੀਓ ਤਾਂ ਮੈਂ ਦੇਖੀ ਆ ਹਨਾ, ਉਹਦੇ ਵਿੱਚ ਉਹ ਨੌਜਵਾਨ ਲੱਖੇ ਨੂੰ ਬੋਲ ਰਹੇ ਆ ਤੇ ਜਾਂ
ਇੱਕ ਚਿਹਰਾ ਉੱਭਰਿਆ DHO ਸਾਹਿਬ ਦਾ, ਮਾਨਿਕ ਗੋਇਲ ਨੇ, ਆਰਟੀਆਈ ਐਕਟਿਵਿਸਟ ਤੋਂ ਕਹਿੰਦੇ ਨੇ ਕਿ ਦੇਖੋ ਆਪਣਾ ਹੀ ਮੀਡੀਆ ਤੰਤਰ ਲਵਾ ਕੇ ਪਹਿਲਾਂ 3 ਮਹੀਨੇ ਗੁੜ ਫੜਵਾਇਆ ਜਾਂ ਮਠਿਆਈਆਂ ਫੜਵਾਈਆਂ ਤੇ ਹੁਣ ਆਪਣਾ ਹੀ ਉਮੀਦਵਾਰ ਤਿਆਰ ਕਰ ਰਿਹਾ, ਇਸ ਤੋਂ ਸਸਤੀ ਕੰਪੇਨਿੰਗ ਕੀ ਹੁੰਦੀ ਹੈ?
ਇਹਨਾਂ ਨੇ ਉਹਨੂੰ ਪਹਿਲਾਂ ਮਸ਼ਹੂਰ ਕੀਤਾ, ਹੁਣ ਮਸ਼ਹੂਰ ਚਿਹਰਾ ਲੋਕਾਂ ਦੇ ਮੂਹਰੇ ਲਿਆ ਕੇ ਉਹ ਵੋਟਾਂ ਪਾਉਣਗੇ ਕਿ ਇਹ ਬੰਦਾ ਇੰਨਾ ਇਮਾਨਦਾਰ ਆ, ਤੇ ਲੋਕਾਂ ਨੇ ਵੀ ਇਹ ਗੱਲ ਕਹਿਣੀ ਹੈ। ਉਹ ਦੇਖੋ ਇਹ ਸਰਕਾਰਾਂ ਨਹੀਂ ਗਲਤ ਹੁੰਦੀਆਂ, ਸਰਕਾਰਾਂ ਦੇ ਵਿੱਚ ਬੰਦੇ ਗਲਤ ਹੁੰਦੇ ਆ, ਇਹ ਬੰਦਾ ਸਹੀ ਆ, ਇਹਨੂੰ ਜਿਤਾ ਦਿਓ। ਪਰ ਉਹਨੇ ਕਰਨਾ ਉਹੀ ਆ ਜਿਹੜੀ ਗੱਲ ਦੀਪ ਬਾਈ ਕਹਿ ਗਿਆ, ਜੋ ਦਿੱਲੀ ਤੋਂ ਚੱਲ ਗਿਆ ਉਹ ਸਾਡੇ ਲਈ ਖਤਰਨਾਕ ਹੀ ਸਾਬਤ ਹੋਊਗਾ।
ਪੰਧੇਰ ਕਹਿੰਦੇ ਨੇ ਮੈਂ ਕਿੰਨੀਆਂ ਹੀ ਬੈਠਕਾਂ ਕਰ ਆਇਆ, ਤੇ ਦੂਜੇ ਪਾਸੋਂ ਐਸਕੇਐਮ ਕਹਿੰਦੀ ਹੈ ਕਿ ਸਾਡੇ ਹੀ ਬਣਾਈ ਹੋਈ ਕਮੇਟੀ ਦੇ ਨਾਲ ਤਾਂ ਇਹਨਾਂ ਨੇ ਕੋਈ ਬੈਠਕ ਹੀ ਨਹੀਂ ਕੀਤੀ, ਆਪ ਹੀ 5-7 ਜਣੇ ਬਹਿ ਕੇ ਉੱਠ ਜਾਂਦੇ ਆ, ਅਸਲ 'ਚ ਇਹ ਚਾਹੁੰਦੇ ਨਹੀਂ ਕਿ ਅਸੀਂ ਇਹਨਾਂ ਦੇ ਨਾਲ ਰਲੀਏ। ਜੀ।
ਦੇਖੋ ਬਾਈ, ਤੁਸੀਂ 32 ਦੇ 32 ਨਹੀਂ ਇਕੱਠੇ ਹੋ ਸਕਦੇ ਤਾਂ ਤੁਸੀਂ ਜਿਹੜੇ ਲੱਖਾਂ ਲੋਕਾਂ ਨੂੰ ਕਿਵੇਂ ਇਕੱਠੇ ਕਰ ਦੋਗੇ ਯਾਰ?
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੇ ਵਿੱਚ ਕਿਸਾਨੀ ਅੰਦੋਲਨ ਦੀ ਲਗਾਤਾਰ ਰਹੀ ਹੈ। ਨੈਸ਼ਨਲ ਪਾਰਟੀ ਦਾ ਕਹਿਣਾ ਹੈ ਕਿ ਵਾਰ-ਵਾਰ ਸਿਰਫ ਕਿਸਾਨ Punjab ਦਾ ਹੀ ਕਿਉਂ ਬੋਲਦਾ? ਵਖਰੇਵੇਂ ਕਿਸਾਨ ਆਗੂਆਂ ਦੇ ਵਿੱਚ ਵੀ ਇਸ ਵਾਰ ਨਜ਼ਰ ਆ ਰਹੇ ਨੇ। ਉਹ ਕਿਸਾਨ ਆਗੂ ਜਿਨ੍ਹਾਂ ਨੂੰ ਇਕਜੁੱਟ ਹੋ ਕੇ ਸੈਂਟਰ ਦੇ ਨਾਲ ਟੱਕਰ ਲੈਣੀ ਚਾਹੀਦੀ ਸੀ, ਉਹ ਇੱਕ ਦੂਜੇ ਦੇ ਨਾਲ ਖੈਬੜਦੇ ਵੀ ਚਰਚਿਤ ਹੋ ਰਹੇ ਨੇ। ਦੂਜੇ ਪਾਸੇ ਇਲੈਕਸ਼ਨਾਂ ਦੀ ਹੈ, 2024 ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਈ ਸਾਰੇ ਨਵੇਂ ਉਮੀਦਵਾਰ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਚਿਹਰਿਆਂ ਨੂੰ ਲੈ ਕੇ ਕੰਟਰੋਵਰਸੀ ਵੀ ਹੋ ਰਹੀ ਹੈ। ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ Varinder Bajwa ਨੇ, ਲਗਾਤਾਰ ਸਰਗਰਮ ਰਹੇ ਨੇ ਸ਼ੰਭੂ ਬਾਰਡਰ ਉੱਤੇ ਵੀ, ਹੋਰਾਂ ਮਸਲਿਆਂ ਉੱਤੇ ਵੀ। ਦੀਪ ਸਿੱਧੂ ਦੇ ਨਾਲ ਉਹਨਾਂ ਦਾ ਨਾਂ ਜੁੜਦਾ ਰਿਹਾ, ਉਹਨਾਂ ਦੇ ਨਾਲ ਰਹੇ ਨੇ। ਚਰਚਾ ਕਰਦੇ ਹਾਂ। ਸਵਾਗਤ ਹੈ ਬਾਈ, ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਬਾਈ, ਧੰਨਵਾਦ ਕਰਨ ਬਾਈ।
ਜੀ, ਤਾਂ ਪਹਿਲਾ ਸਵਾਲ ਬਾਈ ਇਹੀ ਲੈ ਲੈਂਦੇ ਆ, ਜਿਹੜੇ ਕਿਸਾਨ ਆਗੂਆਂ ਨੇ ਟੱਕਰ ਸੈਂਟਰ ਨਾਲ ਲੈਣੀ ਸੀ, ਉਹ ਆਪਸ ਦੇ ਵਿੱਚ ਖੈਬੜਦੇ ਨਜ਼ਰ ਆ ਰਹੇ ਆ। ਪੰਧੇਰ ਕਹਿੰਦੇ ਨੇ ਮੈਂ ਕਿੰਨੀਆਂ ਹੀ ਬੈਠਕਾਂ ਕਰ ਆਇਆ, ਤੇ ਦੂਜੇ ਪਾਸੋਂ ਐਸਕੇਐਮ ਕਹਿੰਦੀ ਹੈ ਕਿ ਸਾਡੇ ਹੀ ਬਣਾਈ ਹੋਈ ਕਮੇਟੀ ਦੇ ਨਾਲ ਤਾਂ ਇਹਨਾਂ ਨੇ ਕੋਈ ਬੈਠਕ ਹੀ ਨਹੀਂ ਕੀਤੀ, ਆਪ ਹੀ ਪੰਜ ਸੱਤ ਜਣੇ ਬਹਿ ਕੇ ਉੱਠ ਜਾਂਦੇ ਆ, ਅਸਲ 'ਚ ਇਹ ਚਾਹੁੰਦੇ ਹੀ ਨਹੀਂ ਕਿ ਅਸੀਂ ਇਹਨਾਂ ਦੇ ਨਾਲ ਰਲੀਏ।
ਦੇਖੋ, ਇਹ ਨਾ ਸਾਡੇ ਵਰਗੇ ਨੌਜਵਾਨਾਂ ਦੇ ਉੱਤੇ ਪਿਛਲੇ ਟਾਈਮਾਂ ਦੇ ਵਿੱਚ ਨਾ ਵੱਡੇ ਇਲਜ਼ਾਮ ਲਾਉਂਦੇ ਆਏ ਕਿ ਇਹਨਾਂ ਨੇ ਲੋਕਾਂ ਨੂੰ ਦੋ ਫੜ ਕਰ ਦੇਣਾ, ਇਹਨਾਂ ਨੇ ਸੰਘਰਸ਼ ਨੂੰ ਢਾਹ ਲਾਉਣੀ ਆ, ਇਹ ਜਿਹੜੇ ਸੰਘਰਸ਼ ਆ, ਜਿਹੜਾ ਯੁੱਧ ਆ, ਇਹ ਇਕੱਠੇ ਹੋ ਕੇ ਚੱਲ ਰਿਹਾ ਆ ਤੇ ਇਹਨਾਂ ਨੇ ਦੋ ਫਾੜ ਕਰਨਾ ਆ। ਅੱਛਾ, ਤੁਸੀਂ ਤਾਂ ਇਹ ਗੱਲਾਂ ਕਹਿੰਦੇ ਸੀ ਬਹੁਤ ਵੱਡੀਆਂ ਵੱਡੀਆਂ। ਚਲੋ ਗੱਲ ਦਾ ਕੋਈ ਪਰਦਾ ਨਹੀਂ ਰਹਿਣਾ ਚਾਹੀਦਾ, ਮੈਂ ਵੀ ਉਹ ਮੋਰਚੇ ਦੇ ਵਿੱਚ ਹੀ ਆ, ਮੈਨੂੰ ਕੋਈ ਦਿੱਕਤ ਨਹੀਂ ਆ, ਕੋਈ ਪਰੇਸ਼ਾਨੀ ਨਹੀਂ ਆ।
ਜੀ।
ਦੇਖੋ ਬਾਈ, ਤੁਸੀਂ 32 ਦੇ 32 ਨਹੀਂ ਇਕੱਠੇ ਹੋ ਸਕਦੇ, ਤਾਂ ਤੁਸੀਂ ਜਿਹੜੇ ਲੱਖਾਂ ਲੋਕਾਂ ਨੂੰ ਕਿਵੇਂ ਇਕੱਠੇ ਕਰ ਦੋਗੇ ਯਾਰ? ਤੁਸੀਂ ਜਿਹੜੇ 32 ਬੰਦੇ ਹੋ, ਸਿਰਫ 32 ਬੰਦੇ, ਤੁਸੀਂ ਆਪਸ ਦੇ ਵਿੱਚ ਇਕੱਠੇ ਨਹੀਂ ਰਹਿ ਸਕਦੇ, ਆਪਦਾ ਇਕੱਠ ਨਹੀਂ ਦਿਖਾ ਸਕਦੇ। ਸਰਕਾਰਾਂ ਨੂੰ ਖੁੱਲ੍ਹ ਦੇਣ ਦਾ ਤੁਸੀਂ ਮੌਕਾ ਦੇ ਦਿੱਤਾ ਵੀ ਇਹ ਤਾਂ ਆਪਸ 'ਚ ਹੀ ਦੋ ਫੜ ਹੋਏ ਹੋਏ ਨੇ, ਹਨਾ, ਇਹਨਾਂ ਨੂੰ ਕੋਈ ਵੱਡਾ ਚੱਕਰ ਨਹੀਂ ਹੈਗਾ। ਹਾਂਜੀ,
ਕਸੂਰਵਾਰ ਕਿਹਨੂੰ ਮੰਨਦੇ ਹੋ? ਇੱਕ ਧੜਾ ਇਹ ਵੀ ਕਹਿ ਰਿਹਾ ਕਿ ਡੱਲੇਵਾਲ ਜਾਂ ਫਿਰ ਸਰਵਣ ਪੰਧੇਰ ਦੀ ਗੱਲ ਹੁੰਦੀ ਹੈ ਕਿ ਉਹਨਾਂ ਦੇ ਤਾਂ ਕਾਂਗਰਸੀ ਕਨੈਕਸ਼ਨ ਨੇ, ਉਹ ਤਾਂ ਦਿੱਲੀ ਦੇ ਲੀਹ ਤੇ ਤੁਰ ਕੇ ਐਸਕੇਐਮ ਨੂੰ ਦੋ ਫੜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਦੇਖੋ, ਇਹ ਜਿਹੜੇ ਇਲਜ਼ਾਮ ਆ ਨਾ, ਇਹ ਉਹਨਾਂ ਦੇ ਆਪਸੀ ਜਿਹੜੇ ਇਲਜ਼ਾਮ ਆ, ਇਹ ਆਪਸ 'ਚ ਬਹਿ ਕੇ ਨਜਿੱਠ ਲੈਣ। ਸਾਨੂੰ ਨਹੀਂ ਇਹਨਾਂ ਦੇ ਗੱਲਾਂ ਦਾ ਪਤਾ, ਨਾ ਅਸੀਂ ਇਹਨਾਂ ਦੇ ਪ੍ਰਧਾਨ ਆ, ਨਾ ਅਸੀਂ ਇਹਨਾਂ ਦੀ ਮੀਟਿੰਗਾਂ ਜਾਂਦੇ ਆ। ਇਹ ਇਹਨਾਂ ਦੇ ਆਪਸੀ ਮਤਭੇਦ ਆ, ਇਹ ਲੋਕਾਂ ਦੇ ਨੁਕਸਾਨ ਨਾ ਕਰਨ, ਇਹਨੂੰ ਕੱਢਣ। ਤੁਸੀਂ ਗਵਰਨਮੈਂਟ ਨੂੰ ਮੌਕਾ ਦੇ ਰਹੇ ਹੋ। ਅੱਛਾ, ਉਦਣ ਵੀ ਕਰਨ ਬਾਈ ਉੱਪਰ ਚੜ੍ਹ ਗਏ ਸੀਗੇ ਅਸੀਂ, ਜਿੱਦਣ 13 ਦੀ ਕਾਲ ਸੀਗੀ। ਜਿੰਨਾ ਮੰਨ ਲਓ ਆ ਮੇਰੇ ਫੋਨ ਦਾ ਫਾਸਲਾ ਆ, ਦੇਖ ਲਓ ਕਿੰਨਾ ਕੁ ਹੋਣਾ, ਇੰਨਾ ਕੁ ਹੋਣਾ, ਹਨਾ। ਐਦਾਂ ਖੜੇ ਸੀਗੇ ਫੌਜੀਆਂ ਦੇ ਸਾਹਮਣੇ, ਨਾ ਉਹ ਗੋਲੀ ਮਾਰ ਸਕਦੇ ਸੀ, ਨਾ ਉਹ ਗੋਲਾ ਦਾਗ ਸਕਦੇ ਸੀ, ਤੇ ਇਹਨਾਂ ਨੇ ਲਾ ਲਾ ਕੇ ਜ਼ੋਰ ਪਿੱਛੋਂ ਖਿੱਚ ਖਿੱਚ ਲੱਤਾਂ, ਉਹ ਬਾਈ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਚੱਲ ਰਹੀਆਂ, ਕੰਮ ਨਿਬੜ ਜਾਣਾ, ਕੋਈ ਨਹੀਂ। ਇਹਨਾਂ ਨੇ ਖੁੱਲ੍ਹ ਦੇ ਕੇ ਉੱਥੇ ਉਹ ਤਾਮਾ ਜਾਮਾ ਜਿਹੜਾ ਫੌਜੀਆਂ ਦਾ ਉਹ ਤਕੜਾ ਕਰਾਇਆ ਬਾਈ। ਇਹ ਸਾਰੇ ਜਾਣਦੇ ਆ, ਤੇ ਬੜੇ ਬੰਦੇ ਨਿਰਾਸ਼ ਹੋ ਕੇ ਵੀ ਆਏ ਆ।
ਮੇਰੀ ਇਸੇ ਗੱਲ ਤੇ ਜਿਵੇਂ ਤੁਸੀਂ ਕਿਹਾ ਕਿ ਇਹ ਲੱਤਾਂ ਖਿੱਚਦੇ ਸੀ, ਮੇਰੀ ਯੋਗਰਾਜ ਸਿੰਘ ਹੋਣਾ ਨਾਲ ਇੰਟਰਵਿਊ ਹੋਈ ਪਿਛਲੇ ਅੰਦੋਲਨ ਦੇ ਵਿੱਚ, ਉਹ ਵੀ ਖਾਸੇ ਸਰਗਰਮ ਸੀ, ਹਾਲਾਂਕਿ ਅਦਾਕਾਰ ਨੇ ਪਰ ਵੱਧ ਚੜ ਕੇ ਇਸ ਮਸਲੇ ਤੇ ਬੋਲਦੇ ਨੇ। ਉਹਨਾਂ ਨੇ ਕਿਹਾ ਕਿ ਮੇਰੇ ਵੀ ਉਦੋਂ ਇਹ ਕੁੜਤੇ ਖਿੱਚਦੇ ਸੀ ਸਟੇਜਾਂ ਤੋਂ ਬੋਲਣ ਵੇਲੇ, ਤੇ ਇਹਨਾਂ ਨੂੰ ਤੁਸੀਂ ਦੇਖਿਓ ਕਿ ਇਸ ਵਾਰ ਨੌਜਵਾਨਾਂ ਦੇ ਨਾਲ ਫਿਰ ਇਹ ਖੈਬੜਨਗੇ ਤੇ ਇਹਨਾਂ ਨੂੰ ਇਸ ਵਾਰ ਛਿੱਤਰ ਵੀ ਪੈਣਗੇ। ਇਹ ਉਹਨਾਂ ਦੇ ਲਫ਼ਜ਼ ਸੀ, ਮੈਂ ਉਹੀ ਲਫ਼ਜ਼ ਰਿਪੀਟ ਕੀਤੇ ਆ। ਤਾਂ ਤਕਰਾਰ ਵੀ ਹੋਈ, ਢੇਰ ਹੋਣਾ ਤੋਂ ਮਾਈਕ ਵੀ ਖੋਈ ਗਈ।
ਚਲੋ ਉਹ ਤਾਂ ਆਪਾਂ ਗੱਲ ਮੰਨਦੇ ਹਾਂ ਵੀ ਦੀਪ ਸਿੱਧੂ ਸੀ ਜਿਹੜਾ ਲੈ ਗਿਆ ਉੱਥੇ, ਬੜੇ ਬੜੇ ਇਹ ਰਾਜੇ ਵਾਲੇ ਵਰਗੇ ਵੀ ਖੜ ਖੜ ਕੇ ਕਹਿੰਦੇ ਰਹੇ, ਓਏ ਨਹੀਂ ਓਏ ਤੁਸੀਂ ਸੰਘਰਸ਼ ਖਰਾਬ ਕਰ ਦੇਣਾ, ਨਾ ਜਾਓ ਦਿੱਲੀ ਨੂੰ, ਨਾ ਜਾਓ, ਇੱਥੇ ਹੀ ਬਹਿ ਜਾਓ। ਉਹ ਗੱਲਾਂ ਚਲੋ ਨਿਬੜ ਗਈਆਂ। ਦੂਜੀ ਗੱਲ ਮੈਂ, ਤੁਸੀਂ ਜੋਗਰਾਜ ਤੇ ਆ ਜਾਓ। ਜੋਗਰਾਜ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦਾ, ਮੇਰੇ ਤੇ ਗੁਰੂ ਦੀ ਕਿਰਪਾ ਆ, ਮੈਂ ਕਦੇ ਸੰਤਾਂ ਦੀ ਗੱਲ ਕਰਦਾ, ਕਦੇ ਮੇਰੇ ਕੋਲ ਖਾੜਕੂ ਸਿੰਘ ਆਉਂਦੇ ਰਹੇ, ਕਦੇ ਕੁਛ ਕਦੇ ਕੁਛ।
ਜੀ।
ਤੂੰ ਹੁਣ ਆਪਣੇ ਪੁੱਤ ਦੀ ਸਪੋਰਟ ਕਰੂੰਗਾ? ਉਹ ਬੀਜੇਪੀ ਦੀ ਟਿਕਟ ਲੈ ਕੇ ਉੱਥੋਂ ਇਲੈਕਸ਼ਨ ਲੜਨ ਲੱਗਿਆ ਆ। ਜਿਹੜੇ ਬਾਈ ਦਿੱਲੀ ਤੋਂ ਚੱਲਦੇ ਆ ਨਾ ਇਹ ਚਲੋ ਇਹ ਗੱਲਾਂ ਤਾਂ ਕਰ ਸਕਦੇ ਆ, ਪਰ ਇਹ ਦਿੱਲੀ ਦੀ ਅੱਖ ਚ ਅੱਖ ਪਾ ਕੇ ਕੁਛ ਨਹੀਂ ਕਰ।
ਹਾਲਾਂਕਿ
ਹਾਂਜੀ,
ਅੱਜ ਹੀ ਯੋਗਰਾਜ ਸਿੰਘ ਨੇ ਵੈਸੇ ਨਕਾਰ ਦਿੱਤਾ ਹੈ ਕਿ ਮੈਂ ਚੋਣਾਂ ਦੇ ਵਿੱਚ ਨਹੀਂ ਆਉਣਾ, ਪਰ ਉਧਰ ਹੀ ਯੋਗਰਾਜ ਸਿੰਘ ਦਾ ਇਹ ਕਹਿਣਾ ਕਿ ਮੈਨੂੰ ਤੁਸੀਂ ਲੀਡਰ ਬਣਾ ਕੇ ਤੋਰੋ, ਮੈਂ ਮਸਲਾ ਤੁਹਾਡਾ ਹੱਲ ਕਰਾਉਂਗਾ, ਸੈਂਟਰ ਨਾਲ ਮੈਂ ਗੱਲ ਕਰਦਾ, ਪਰ ਇਹਨਾਂ ਨੂੰ ਪਹਿਲਾਂ ਪਾਸੇ ਕਰੋ ਹਰੀਆਂ ਪੱਗਾਂ ਵਾਲਿਆਂ ਨੂੰ। ਇਸ ਗੱਲ ਉੱਤੇ ਰੁਲਦੂ ਮਾਨਸਾ ਨੇ ਜਵਾਬੀ ਹਮਲਾ ਵੀ ਕੀਤਾ ਯੋਗਰਾਜ ਸਿੰਘ ਉੱਤੇ।
ਦੇਖੋ ਬਾਈ, ਮੈਂ ਤਾਂ ਇਹ ਕਹਿਣਾ ਆ, ਜੇ ਕੋਈ ਫੇਮਸ ਚਿਹਰਾ ਆ ਨਾ, ਹੁਣ ਦੀਪ ਬਾਈ ਨੇ ਕਿਹੜਾ ਕਿਸੇ ਨੂੰ ਪੁੱਛ ਕੇ ਆਉਣਾ ਸੀਗਾ, ਮੰਨਦੇ ਹੋ ਗੱਲ?
ਜੀ।
ਉਹਨੇ ਕਿਹੜਾ ਕਿਹਾ ਵੀ ਇਹਨਾਂ ਹਰਿਆਂ ਪੱਗਾਂ ਵਾਲਿਆਂ ਨੂੰ ਪਾਸੇ ਕਰ ਦੋ, ਇਹ ਕਰ ਦੋ, ਉਹ ਕਰ ਦੋ। ਅੱਛਾ ਤੁਸੀਂ ਇੱਥੇ ਆਓ ਧਰਨੇ ਦੇ ਵਿੱਚ, 100 200 ਬੰਦਾ, 500 ਬੰਦਾ, 1000 ਬੰਦਾ, ਸਾਡੀ ਗਰੰਟੀ ਆ ਤੁਹਾਡੇ ਨਾਲ ਲਾ ਦਾਂਗੇ, ਠੀਕ ਆ। ਫਿਰ ਹਜੂਮ ਬਣਦਾ ਬਣਦਾ ਬਣ ਜਾਊਗਾ, ਕੇਰਾਂ ਤਾਂ ਆਓ ਨਾ, ਘਰੇ ਬਹਿ ਕੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਉਹ ਆਇਆ ਸੀ, ਮੇਰਾ ਇੱਕ ਬਿਆਨ ਜਿਹੜਾ ਮੈਂ ਦਿੱਤਾ ਸੀ, ਮੈਂ ਕਿਹਾ ਸੀ ਵੀ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ ਖਾਲਸੇ ਨੇ ਬਚਾਇਆ, ਇਹਨਾਂ ਨੇ ਕੰਟਰੋਵਰਸੀ ਹੋਈ, ਮੇਰੇ ਨਾਲ ਕੋਈ ਬੰਦਾ ਹੀ ਨਹੀਂ ਖੜਿਆ, ਮੈਂ ਤਾਂ ਇਹਨਾਂ ਦੇ ਕੋਲ ਜਾਣਾ ਹੀ ਨਹੀਂ ਹੁਣ ਕਹਿੰਦੇ।
ਨਹੀਂ ਬਾਈ, ਪਿੱਛੇ ਖੜਨ ਖੋੜਨ ਦਾ ਤਾਂ ਇਹ ਪਿੱਛੇ ਕੌਣ ਹੁੰਦਾ ਕਿਸੇ ਦੇ, ਦੀਪ ਬਾਈ ਦੇ ਕਿਹੜਾ ਖੜਿਆ ਯਾਰ। ਚਲੋ ਅਸੀਂ ਹੈਲਪ ਕਰਦੇ ਰਹੇ, ਏਦਾਂ ਦੇ ਬੰਦੇ ਆਈ ਜਾਂਦੇ ਹੈਲਪ ਵਾਲੇ, ਪਰ ਜੇ ਤੁਸੀਂ ਕਹੋਗੇ ਵੀ ਸਾਰਾ ਕੁਝ ਸਾਨੂੰ ਜਿਉਂਦੇ ਜੀ ਮਿਲ ਜਾਵੇ, ਇਹ ਤਾਂ ਸੰਭਵ ਨਹੀਂ ਆ। ਮਿਲਣਾ ਜਿਹੜਾ ਆ, ਜੇ ਤੁਸੀਂ ਚੱਜ ਦੇ ਕੰਮ ਕਰੋਗੇ, ਕੋਈ ਨਹੀਂ ਤਕੜੇ ਹੋ ਕੇ ਲੱਗੋਗੇ ਤਾਂ ਕੌਮ ਦੇ ਘਰਾਂ ਦੀਆਂ ਕੰਧਾਂ ਦੇ ਉੱਤੇ ਫੋਟੋਆਂ ਤੁਹਾਡੀਆਂ ਲੱਗੇ ਜਾਣੀਆਂ, ਪਰ ਉਹ ਅੱਜ ਦੀ ਡੇਟ 'ਚ ਨਹੀਂ ਲੱਗਣੀਆਂ ਕਿ ਤੁਸੀਂ ਸਾਹਮਣੇ ਬਹਿ ਕੇ ਦੇਖਦੇ ਰਹੋਗੇ, ਇਹ ਮਰਨ ਤੋਂ ਬਾਅਦ ਹੀ ਹੋਣਾ ਆ। ਹਾਂਜੀ।
ਇਸ ਗੱਲ ਦਾ ਗਿਲਾ ਰਹੂਗਾ ਕਿਉਂਕਿ ਅੰਮ੍ਰਿਤਪਾਲ ਹੁਣਾਂ ਨੂੰ ਲੈ ਕੇ ਅੰਮ੍ਰਿਤਪਾਲ ਦੇ ਮਾਤਾ ਤੇ ਉਹਨਾਂ ਦੇ ਸਮਰਥਕ ਭੁੱਖ ਹੜਤਾਲ ਤੇ ਬੈਠੇ ਆ, ਉੱਥੋਂ ਲੱਖਾ ਸਿਧਾਣਾ ਬੋਲਦਾ ਤੇ ਕਹਿੰਦਾ ਵੀ ਫਿਰ ਤੁਸੀਂ ਭੋਗਾਂ ਤੇ ਇਕੱਠ ਕਰਦੇ ਹੋ, ਹੁਣ ਤੁਸੀਂ ਆਉਂਦੇ ਨਹੀਂ, ਇੱਥੇ ਬੰਦਾ 50 ਨਹੀਂ ਬੈਠਾ। ਤਾਂ ਇਹ ਗੱਲ ਸੱਚੀ ਆ, ਫਿਰ ਭੋਗਾਂ ਤੇ ਇਕੱਠ ਹੁੰਦਾ ਜਾਂ ਕਿਉਂ ਨਹੀਂ ਇਕੱਠ ਹੋ ਰਿਹਾ? ਤੁਸੀਂ ਕਾਰਨ ਸਮਝਦੇ ਹੋ ਅੱਜ ਅੰਮ੍ਰਿਤਪਾਲ ਪਿੱਛੇ 50 ਬੰਦਾ ਵੀ ਉੱਥੇ ਨਹੀਂ ਬੈਠਾ।
ਨਹੀਂ ਬਾਈ, ਇਹ ਗੱਲ ਸੱਚੀ ਹੈ। ਦੇਖੋ ਮੈਂ ਵੀ ਇੱਧਰ ਥੋੜਾ ਜਿਹਾ ਧਰਨੇ ਤੇ ਬਿਜ਼ੀ ਸੀਗਾ ਤੇ ਮੈਂ ਆਪਦੀ ਗੱਡੀ ਦੇ ਕੇ ਆਪਦੇ ਬੰਦੇ ਭੇਜੇ ਉੱਥੇ।
ਜੀ।
ਚਲੋ ਕਹਿਣ ਵਾਲਿਆਂ ਨੇ ਦੁਨੀਆ ਦੇ ਦਾਤੀ ਨੂੰ ਕਹਿੰਦਾ ਇੱਕ ਪਾਸੇ ਦੰਦੇ ਹੁੰਦੇ ਆ ਤੇ ਦੁਨੀਆ ਦੇ ਦੋ ਹੀ ਪਾਸੇ ਆ, ਕਿਸੇ ਨੂੰ ਕਹਿਣ ਨੂੰ ਬਹੁਤ ਕੁਝ ਕਹੀ ਜਾਣਾ। ਹਾਂ ਬਾਈ, ਇਹ ਗੱਲ ਸਹੀ ਹੈ ਕਿ ਭੋਗਾਂ ਤੇ ਇਕੱਠ ਕਰਨ ਨਾਲੋਂ ਜੇ ਤੁਸੀਂ ਆਪਦੇ ਜਿਉਂਦੇ ਬੰਦੇ ਸਾਂਭ ਲਓ। ਇੱਕ ਗੱਲ ਬਈ ਮੈਂ ਤੁਹਾਨੂੰ ਕਰਨ ਵੀਰੇ ਗੱਲ ਦੱਸਦਾ, ਤੁਸੀਂ ਅੰਮ੍ਰਿਤਪਾਲ ਵਾਲੀ ਗੱਲ ਤੇ ਆਏ ਗਏ ਹੋ। ਦੇਖੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ, ਕਿ ਜਿਹੜੇ ਬੰਦੇ ਸੰਘਰਸ਼ੀ ਆ, ਜਿਹੜੇ ਬੰਦੇ ਬੋਲਦੇ ਆ, ਕੋਈ ਵੀ ਹੋਵੇ, ਚਾਹੇ ਉਹ ਚਾਹੇ ਤੁਸੀਂ ਹੋਵੋ, ਚਾਹੇ ਮੈਂ ਹੋਵਾਂ, ਚਾਹੇ ਕੋਈ ਲੱਖੇ ਵਰਗਾ ਹੋਵੇ, ਚਾਹੇ ਮੇਰਾ ਵੀਰ ਦੀਪ ਸਿੱਧੂ ਸੀਗਾ, ਇਹਨਾਂ ਬੰਦਿਆਂ ਦਾ ਜਿਉਂਦੇ ਰਹਿਣਾ ਤੇ ਜੇਲ੍ਹਾਂ ਚੋਂ ਬਾਹਰ ਰਹਿਣਾ ਜ਼ਰੂਰੀ ਹੈ। ਇਹ ਕੌਮ ਸਮਝ ਲਵੇ ਵੀ ਜਿਹੜਾ ਬੰਦਾ ਚੱਲ ਰਿਹਾ ਮੂਹਰੇ, ਉਹਨੂੰ ਅਸੀਂ ਤੱਤੀ ਹਵਾ ਲੱਗਣ ਦੇਣੀ ਹੈ ਕਿ ਨਹੀਂ ਲੱਗਣ ਦੇਣੀ।
ਜੀ, ਪਰ ਬਈ ਮੈਂ
ਜਿਹਨੂੰ ਚਾਰ ਬੰਦੇ ਜਾਣਦੇ ਆ ਉਹਨੂੰ ਉਹਦਾ ਜਿਉਂਦਾ ਰਹਿਣਾ ਬਾਈ ਜ਼ਰੂਰੀ ਹੈ।
ਉਹ ਕਹਿੰਦੇ ਕਿ ਅੰਮ੍ਰਿ,ਤਪਾ,ਲ ਤਾਂ ਵੀ ਪਹਿਲਾਂ ਤਾਂ ਇਹ ਆਪ ਕਹਿੰਦੇ ਸੀ ਕਿ ਅਸੀਂ ਅਸਾਮ ਦੀ ਜੇਲ੍ਹ 'ਚ ਸੇਫ ਹਾਂ, ਹੁਣ ਇਹਨਾਂ ਦੀ NSA ਖਤਮ ਹੋਣ ਲੱਗੀ ਆ, ਹੁਣ ਹੀ ਸਰਕਾਰ ਇਹਨਾਂ ਨੂੰ ਕਿਉਂ ਤੰਗ ਕਰਨ ਲੱਗੀ? ਅੱਜ ਤੱਕ ਹਵਾਰੇ ਹੋਣਾਂ ਦੀ, ਤਾਰੇ ਹੋਣਾਂ ਦੀ ਆਡੀਓ ਨਹੀਂ ਬਾਤ ਸਾਹਮਣੇ ਆਈ, ਇਹਨਾਂ ਦੀ ਕਿਉਂ ਆ ਰਹੀ ਹੈ? ਕੌਣ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਆ, ਜਿਹੜੇ ਭਾਈ ਸਾਹਿਬ ਹੋਣੀ ਹਵਾਰੇ ਹੋਣੀ ਨੇ ਹਨਾ, ਉਹਨਾਂ ਨੂੰ ਅੰਮ੍ਰਿ,ਤਪਾ,ਲ ਹੋਣਾ ਦੇ ਨਾਲ ਜਾਂ ਹੋਰ ਸਿੰਘਾਂ ਦੇ ਨਾਲ ਨਾ ਕੰਪੇਅਰ ਕੀਤਾ ਜਾਵੇ। ਜਿਹੜੀ ਇੱਕ ਉਹਨਾਂ ਦੀ ਪਦਵੀ ਆ ਨਾ, ਮੈਂ ਇਹ ਗੱਲ ਸਾਫ਼ ਕਹਿਣਾ ਆ, ਜਿਹੜੀ ਇੱਕ ਉਹਨਾਂ ਦੀ ਪਦਵੀ ਆ ਨਾ, ਉਹਨੂੰ ਅਸੀਂ ਨਾ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਇਹਨਾਂ ਦੇ ਨਾਲ ਕੰਪੇਅਰ ਕਰ ਸਕਦੇ ਹਾਂ, ਠੀਕ ਆ।
ਤੁਹਾਨੂੰ ਲੱਗਦਾ ਅੰਮ੍ਰਿ,ਤਪਾ,ਲ ਦਾ ਆਪਾਂ ਨਹੀਂ ਇੱਕੋ ਤਕੜੀ ਦੇ ਵਿੱਚ ਨਹੀਂ ਤੋਲ ਸਕਦੇ ਉਹਨਾਂ ਨੂੰ?
ਉਹ ਹਾਂਜੀ, ਬਿਲਕੁਲ ਬਿਲਕੁਲ ਬਾਈ। ਬਾਕੀ ਰਹੀ ਗੱਲ ਤੰਗ ਕਰਨ ਵਾਲੀ ਬਾਈ, ਜਦੋਂ ਉਹਨਾਂ ਦਾ NSA ਦਾ ਜਿਹੜਾ ਟਾਈਮ ਆ ਉਹ ਸਮਾਪਤ ਹੋ ਰਿਹਾ, ਖਤਮ ਹੋ ਰਿਹਾ ਹਨਾ, ਤੇ ਉਹਨਾਂ ਨੂੰ ਵੀ ਇਹ ਡਰ ਹੁੰਦਾ ਵੀ ਸਾਡੇ ਜਿਹੜੇ ਹਿਡਨ ਕੈਮਰੇ ਲਾਤੇ ਆ ਵੀ ਕੱਲ ਨੂੰ ਅਸੀਂ ਫੇਰ ਕੋਈ ਸੰਘਰਸ਼ ਦੀ ਗੱਲ ਕਰਨੀ ਆ, ਕੌਮ ਦੀ ਗੱਲ ਕਰਨੀ ਆ ਹਨਾ, ਤੇ ਸਾਡੀਆਂ ਨਾ ਉਹ ਜਿਹੜੇ ਟਰੋਲ ਨਾ ਹੋਣ ਹਨਾ। ਜਿਵੇਂ ਉਹਨਾਂ ਦੇ ਲੈਟਰਿਨ ਬਾਥਰੂਮ ਦੇ ਵਿੱਚ ਕੈਮਰਾ, ਬਾਈ ਲੈਟਰਿਨ ਬਾਥਰੂਮ ਦੇ ਵਿੱਚ ਬੰਦਾ ਕਰਨ ਕੀ ਜਾਂਦਾ, ਪੇੜੋਂ ਤਾਂ ਨੰਗਾ ਹੀ ਹੁੰਦਾ ਆ। ਏਦਾਂ ਦੀਆਂ ਜਿਹੜੀਆਂ ਗੱਲਾਂ ਨੇ, ਸਰਕਾਰ ਕੋਝੀਆਂ ਚੀਜ਼ਾਂ ਖੇਡਦੀ ਹੁੰਦੀ ਆ, ਇੱਕ ਨਾਲ ਨਹੀਂ ਖੇਡਦੀ, ਇੱਥੇ ਲੱਖਾਂ ਲੋਕਾਂ ਨਾਲ ਖੇਡਤੀ। ਭਾਨਾ ਸਿੱਧੂ ਜੇਲ੍ਹ ਗਿਆ ਸੀਗਾ, ਉਹਦੀ ਵੀ ਉਹਨਾਂ ਨੇ ਨੰਗਾ ਕਰਕੇ ਵੀਡੀਓ ਬਣਾਈ ਬਾਈ, ਵੀਡੀਓ ਵੀ ਉਹਨਾਂ ਕੋਲ ਹੈਗੀ ਆ। ਆਉਣ ਵਾਲੇ ਟਾਈਮ ਦੇ ਵਿੱਚ ਕੋਈ Viral ਕਰਨ, ਕੁਛ ਕਰਨ।
ਇੱਕ ਸਵਾਲ ਮਾਲਵਿੰਦਰ ਸਿੰਘ ਮਾਲੀ ਨੇ ਇਹ ਕੀਤਾ ਦਾ ਸੰਦਰਭ ਹੈ, ਉਸ ਦੇ ਵਿੱਚ ਭੁੱਖ ਹੜਤਾਲਾਂ ਦੀ ਤਾਂ ਥਾਂ ਹੀ ਹੈ ਨਹੀਂ। ਜਿਵੇਂ ਕਿ ਕਰਵਾ ਚੌਥ ਵਾਲੀ ਗੱਲ ਹੋ ਗਈ, ਉਹ ਤਾਂ ਕਹਿੰਦੇ ਕਿ ਉਸ ਉੱਤੇ ਆਪਾਂ ਜਾ ਹੀ ਨਹੀਂ ਸਕਦੇ, ਭੁੱਖ ਹੜਤਾਲਾਂ ਤਾਂ ਕੀਤੀਆਂ ਨਹੀਂ ਭਾਵੇਂ ਜਿੰਨਾ ਵੀ ਜ਼ਬਰ ਹੋਇਆ ਸਿੱਖ ਇਤਿਹਾਸ ਦੇ ਵਿੱਚ।
ਦੇਖੋ ਬਈ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਆ, ਹਰੇਕ ਬੰਦੇ ਦਾ ਨਾ ਬੰਦਿਆਂ ਨੂੰ ਜਗਾਉਣ ਦਾ ਜਾਂ ਸੰਘਰਸ਼ ਨੂੰ ਤੇਜ਼ ਕਰਨ ਦਾ ਆਪਦਾ ਆਪਦਾ ਤਰੀਕਾ ਹੁੰਦਾ ਆ ਹਨਾ, ਆਪਦਾ ਆਪਦਾ ਉਹਨਾਂ ਦਾ ਹੱਕ ਵੀ ਹੁੰਦਾ।
ਜੀ।
ਬਾਕੀ ਜੇ ਰਹੀ ਗੱਲ ਇਹਨਾਂ ਗੱਲਾਂ ਤੇ ਕੋਈ ਆਉਂਦਾ ਆ, ਮੈਂ ਇੱਕ ਗੱਲ ਕਹਿਣਾ ਬਾਈ, ਜੇ ਹੁਣ ਮੈਂ ਉੱਥੇ ਧਰਨੇ ਦੇ ਵਿੱਚ ਜਾਂਦਾ ਤੇ ਬਾਈ ਜੇ ਮੈਂ ਸੰਤਾਂ ਵਾਲੀ ਗੱਲ ਤੇ ਆਵਾਂ ਤਾਂ ਸੰਤਾਂ ਨੇ ਧਰਨਾ ਲਾਇਆ ਸੀ ਬਾਈ, ਸੰਤ ਧਰਨਾ ਦੇ ਹੱਕ 'ਚ ਸੀਗੇ, ਠੀਕ ਆ। ਜੇ ਮੈਂ ਉੱਥੇ ਇਹ ਗੱਲ ਕਰਾਂ ਤਾਂ ਉਹਨਾਂ ਨੇ ਇਹ ਗੱਲ ਕਹਿਣੀ ਆ ਵੀ ਇਹ ਅੱਤਵਾਦੀ ਆ, ਅਸੀਂ ਪੀਸਫੁਲੀ ਤਰੀਕੇ ਨਾਲ ਆਪਣੇ ਰਾਈਟ ਲੈ ਰਹੇ ਆ ਤੇ ਇਹ ਗੱਲ ਕਰਦਾ ਹੋਰ। ਬਾਈ ਸਾਰੇ ਪਾਸੇ ਨੂੰ ਬੰਦੇ ਘੁੰਮ ਜਾਂਦੇ ਆ।
ਜੀ।
ਜੇ ਉਹ ਜਿਹਦੀ ਤੁਸੀਂ ਗੱਲ ਕਰਦੇ ਸ਼ਖਸ ਦੀ, ਉਹਨੇ ਇਹ ਗੱਲ ਕਹੀ ਆ, ਤੇ ਫਿਰ ਜੇ ਤੁਹਾਡੇ ਕੋਲ ਕੋਈ ਰਣਨੀਤੀ ਆ ਤੁਸੀਂ ਦੱਸ ਦਿਓ।
ਹੂੰ।
ਆਪਾਂ ਗੱਲਾਂ ਕਰਨ ਤੱਕ ਹੀ ਸੀਮਤ ਨਾ ਰਹੀਏ ਬਾਈ, ਕੁਛ ਕਰਨ ਜੋਗੇ ਹੋਈਏ। ਜੇ ਤੁਹਾਡੇ ਦਿਮਾਗ 'ਚ ਕੋਈ ਰਣਨੀਤੀ ਹੈਗੀ ਆ ਤਾਂ ਤੁਸੀਂ ਘੜ ਦਿਓ ਲੋਕਾਂ ਮੂਹਰੇ, ਜੇ ਤੁਹਾਨੂੰ ਕੋਈ ਚਾਰ ਬੰਦੇ ਜਾਣਦੇ ਆ।
ਜੀ।
ਇਸੇ ਗੱਲ ਤੇ ਬਾਈ ਉੱਥੇ ਮੈਂ 200-400 ਬੰਦੇ ਨਾਲ ਵੀ ਪਿੱਟਿਆ ਉੱਥੇ ਆਪਣਾ ਜਿੱਥੇ ਉਹ ਬਾਰਡਰ ਬਣਾਇਆ ਹੋਇਆ ਉਹਨਾਂ ਨੇ ਸ਼ੰਭੂ ਤੇ। ਮੈਂ ਕਿਹਾ ਕੱਲੇ ਕੱਲੇ ਜਾ ਕੇ ਛਿੱਤਰ ਨਾ ਖਾਓ, ਜੇ ਤੁਹਾਡੇ ਨਾਲ ਚਾਰ ਬੰਦੇ ਜੁੜਦੇ ਆ ਤਾਂ ਨਾਲ ਤੁਰੋ, ਜਿਹੜਾ ਪਿੱਛੇ 6-7 ਲੱਖ ਬੰਦਾ ਬੈਠਾ ਸਾਰੇ ਹਜੂਮ ਨੂੰ ਗਾਂਹ ਧੱਕੋ, ਕੱਲੇ ਕੱਲੇ ਜੁੱਤੀਆਂ ਖਾਣ ਦਾ ਕੋਈ ਫਾਇਦਾ ਨਹੀਂ ਆ।
ਕੰਧ 'ਚ ਟੱਕਰ ਮਾਰਨ ਦਾ ਕੋਈ ਫਾਇਦਾ ਨਹੀਂ ਹੈ।
ਜੀ, ਰਣਨੀਤੀ ਤੋਂ ਬਾਈ ਇਲੈਕਸ਼ਨ ਆ ਚੁੱਕੇ ਨੇ 2024, ਬੀਜੇਪੀ ਦੀ ਆਪਣੀ ਸਿਆਸਤ ਹੈ। ਕੁਝ ਲੋਕ ਇਹ ਕਹਿ ਕਿ ਕਿਸਾਨ ਲੀਡਰ ਕਰ ਰਹੇ ਨੇ, ਗਲਤੀ ਕਰ ਰਹੇ, ਇਸ ਤਰੀਕੇ ਅੱਗੇ ਤਾਂ ਉਹਨਾਂ ਨੇ ਮੁੰਡੇ ਮਾਰਨ ਦੇ ਵਿੱਚ ਕੋਈ ਕੁਤਾਹੀ ਨਹੀਂ ਕਰਨੀ, ਉਹ ਤਾਂ ਸਗੋਂ ਇੱਕ ਨੈਰੇਟਿਵ ਸੈੱਟ ਕਰਨਗੇ ਆਪਣੀ ਹਿੰਦੂ ਵੋਟ ਵਾਸਤੇ। ਤੇ ਇੱਕ ਸਵਾਲ ਇਹ ਜਿਹੜਾ ਮੈਂ ਤੁਹਾਨੂੰ ਪਾਉਣ ਲੱਗਿਆ ਕਿ ਸਿਆਸਤ ਹੁਣ ਭਖੀ ਹੋਈ ਆ, ਪਿਛਲੀ ਵਾਰ ਕਿਸਾਨ ਆਗੂਆਂ ਨੇ ਇਲੈਕਸ਼ਨ ਲੜੇ, ਉਹਦਾ ਕਈਆਂ ਨੂੰ ਨੁਕਸਾਨ ਵੀ ਹੋਇਆ। ਇਸ ਵਾਰ ਆਮ ਆਦਮੀ ਪਾਰਟੀ, ਬੀਜੇਪੀ ਕੀ, ਅਕਾਲੀ ਦਲ ਕੀ, ਸਾਰਿਆਂ ਨੇ ਨਵੇਂ-ਨਵੇਂ ਚਿਹਰੇ ਉਭਾਰਿਆ। ਇੱਕ ਚਿਹਰਾ ਉੱਭਰਿਆ ਡੀਐਚਓ ਸਾਹਿਬ ਦਾ, ਜਿਹੜੇ ਚਰਚਿਤ ਹੋਏ ਸੀ ਗੁੜ ਫੜਦੇ ਹੋਏ ਨਕਲੀ ਜਾਂ ਗਲਤ ਜਿਹੜਾ ਖਾਣਾ ਪਰੋਸਿਆ ਜਾਂਦਾ ਢਾਬਿਆਂ ਤੇ ਉਹ ਫੜਦੇ, ਉਹ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਆ। ਤਾਂ ਕਈ ਲੋਕਾਂ ਨੇ ਇਸ ਉੱਤੇ ਟਿੱਪਣੀਆਂ ਕੀਤੀਆਂ। ਮਾਨਿਕ ਗੋਇਲ ਨੇ, ਆਰਟੀਆਈ ਐਕਟਿਵਿਸਟ, ਉਹ ਕਹਿੰਦੇ ਨੇ ਕਿ ਦੇਖੋ ਆਪਣਾ ਹੀ ਮੀਡੀਆ ਤੰਤਰ ਲਵਾ ਕੇ ਪਹਿਲਾਂ 3 ਮਹੀਨੇ ਗੁੜ ਫੜਵਾਇਆ ਜਾਂ ਮਠਿਆਈਆਂ ਫੜਵਾਈਆਂ ਤੇ ਹੁਣ ਆਪਣਾ ਹੀ ਉਮੀਦਵਾਰ ਤਿਆਰ ਕਰ ਰਿਹਾ, ਇਸ ਤੋਂ ਸਸਤੀ ਕੰਪੇਨਿੰਗ ਕੀ ਹੁੰਦੀ ਹੈ?
ਦੇਖੋ ਭਾਈ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਇਹ ਨਾ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਹੈਗੀ ਆਨਲਾਈਨ ਸਰਕਾਰ। ਮੈਂ ਤੈਨੂੰ ਐਂ ਕਹਿੰਦਾ ਆਨਲਾਈਨ, ਜਦੋਂ ਕਿਤੇ ਚਾਰ ਬਾਬੇ ਇਕੱਠੇ ਹੁੰਦੇ ਆ, ਮੈਂ ਤਾਂ ਇਹੀ ਦੱਸਦਾ ਹੁੰਦਾ, ਬਾਬੇ ਉਹ ਆਨਲਾਈਨ ਸਰਕਾਰ ਲਿਆਤੀ। ਤੁਸੀਂ ਮੀਡੀਆ ਵਾਲਿਓ, ਤੁਹਾਨੂੰ ਵੀ ਪਤਾ ਹੈ ਸਰਕਾਰ ਦੇ ਖਿਲਾਫ ਕੁਝ ਪਾ ਦੋਗੇ ਤਾਂ ਇਹਨਾਂ ਨੇ ਤੁਹਾਡੀ ਰੀਚ ਉਡਾ ਦੇਣੀ ਆ, ਤੁਹਾਡੀ ਗੱਲ ਜਿਹੜੀ ਹੈ Punjab ਤੋਂ ਬਾਹਰ ਨਹੀਂ ਜਾਣ ਦੇਣੀ। ਜਿਵੇਂ Punjab ਦੇ ਵਿੱਚ ਬੈਠੇ ਲੋਕਾਂ ਨੂੰ ਇਹ ਸੀਗਾ ਵੀ ਦਿੱਲੀ ਦੇ ਵਿੱਚ ਇਹ ਹੋ ਗਿਆ, ਜੇ ਹੋ ਗਿਆ, ਉਹ ਇਹ ਸਰਕਾਰ ਇੱਥੇ ਲੈ ਕੇ ਆਓ, ਪਰ ਜਿਹੜੇ ਅਸਲ ਜਿਹੜੀ ਗਰਾਊਂਡ ਜਿਹੜੀ ਜ਼ੀਰੋ ਦੀ ਰਿਪੋਰਟ ਸੀਗੀ ਉਹ ਉੱਥੇ ਜਾ ਕੇ ਲੋਕਾਂ ਨੂੰ ਮਿਲਦੀ ਸੀਗੀ। ਠੀਕ ਹੈ ਜੀ। ਉੱਥੋਂ ਕੋਈ ਵੀ ਜੇ ਕੋਈ ਸਰਕਾਰ ਦੇ ਖਿਲਾਫ ਨੈਰੇਟਿਵ ਜਾਂ ਕੋਈ ਕੁਝ ਵੀ ਕਹਿ ਲਓ ਗਲਤ ਬੋਲਦਾ ਸੀ ਤਾਂ ਉਹ ਸਾਡੇ ਤੱਕ ਆਵਾਜ਼ ਨਹੀਂ ਸੀ ਪਹੁੰਚਦੀ। ਹੁਣ ਵੀ ਰਾਜਸਥਾਨ ਹੋਰ ਰਾਜਾਂ ਦੇ ਵਿੱਚ ਇਹਨਾਂ ਦਾ ਕਰਨਾਟਕਾ ਤੱਕ ਦੱਬ ਕੇ ਪ੍ਰਚਾਰ ਹੋ ਰਿਹਾ, ਪਰ ਉੱਥੋਂ ਦੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਸਰਕਾਰ ਕੀ ਕੁਝ ਕਰ ਰਹੀ ਆ। ਇਹਨਾਂ ਨੇ ਪਹਿਲਾਂ ਇੱਕ ਬੰਦੇ ਨੂੰ ਮਸ਼ਹੂਰ ਕਰਨਾ ਆਪਣੇ ਤਰੀਕੇ ਨਾਲ, ਮੀਡੀਆ ਦੇ ਵਿੱਚ ਲਾ ਲਓ, ਕਿਉਂਕਿ ਜ਼ੀਰੋ ਤੋਂ ਹੀਰੋ ਜਿਵੇਂ ਕਹਿੰਦਾ ਹੁੰਦਾ ਜੀ ਬਾਈ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਜ਼ੀਰੋ ਤੋਂ ਹੀਰੋ ਦਾ ਰਾਤੋਂ ਰਾਤ ਹੀ ਬੰਦਾ ਹੋ ਜਾਂਦਾ ਜੇ ਕਰਨਾ ਹੋਵੇ। ਠੀਕ ਆ ਬਾਈ।
ਜੀ।
ਇਹਨਾਂ ਨੇ ਉਹਨੂੰ ਪਹਿਲਾਂ ਮਸ਼ਹੂਰ ਕੀਤਾ, ਹੁਣ ਮਸ਼ਹੂਰ ਚਿਹਰਾ ਲੋਕਾਂ ਦੇ ਮੂਹਰੇ ਲਿਆ ਕੇ ਉਹ ਵੋਟਾਂ ਪਾਉਣਗੇ ਕਿ ਇਹ ਬੰਦਾ ਇੰਨਾ ਇਮਾਨਦਾਰ ਆ, ਤੇ ਲੋਕਾਂ ਨੇ ਵੀ ਇਹ ਗੱਲ ਕਹਿਣੀ ਹੈ। ਉਹ ਦੇਖੋ, ਇਹ ਸਰਕਾਰਾਂ ਨਹੀਂ ਗਲਤ ਹੁੰਦੀਆਂ, ਸਰਕਾਰਾਂ ਦੇ ਵਿੱਚ ਬੰਦੇ ਗਲਤ ਹੁੰਦੇ ਆ, ਇਹ ਬੰਦਾ ਸਹੀ ਆ, ਇਹਨੂੰ ਜਿਤਾ ਦਿਓ। ਪਰ ਉਹਨੇ ਕਰਨਾ ਉਹੀ ਆ ਜਿਹੜੀ ਗੱਲ ਦੀਪ ਬਾਈ ਕਹਿ ਗਿਆ, ਜੋ ਦਿੱਲੀ ਤੋਂ ਚੱਲ ਗਿਆ ਉਹ ਸਾਡੇ ਲਈ ਖਤਰਨਾਕ ਹੀ ਸਾਬਤ ਹੋਊਗਾ, ਕਦੇ ਵੀ ਸਾਡੇ ਲਈ ਚੰਗਾ ਨਹੀਂ ਹੋਊਗਾ। ਇਹ ਗੱਲ ਅੱਜ ਸਮਝਣੀ ਹੈ ਅੱਜ ਸਮਝ ਲਓ, ਕੱਲ ਸਮਝਣੀ ਹੈ ਕੱਲ ਸਮਝ ਲਓ, ਛਿੱਤਰ ਖਾ ਕੇ ਸਮਝਣੀ ਹੈ ਉਦੋਂ ਸਮਝ ਲਓ।
ਬਾਈ ਇੱਕ ਆਖਰੀ ਸਵਾਲ ਮੈਂ ਲਊਂਗਾ, ਪਰ ਜਿਵੇਂ ਮੈਂ ਇਹਨਾਂ ਡੀਐਚਓ ਸਾਹਿਬ ਦਾ ਵੀ ਇੰਟਰਵਿਊ ਕੀਤਾ, ਮੈਨੂੰ ਉਹ ਕਹਿੰਦੇ ਕਿ ਮੰਨ ਲਓ ਤੁਹਾਨੂੰ ਮੇਰੇ ਤੇ ਸ਼ੱਕ ਹੀ ਹੈ ਕਿ ਮੈਂ ਇਸ ਤਰੀਕੇ ਆਇਆ, ਮੰਨ ਲਿਆ, ਪਰ ਕਹਿੰਦਾ ਵੀ ਤੁਸੀਂ ਮੈਨੂੰ ਬੈਨੀਫਿਟ ਆਫ ਡਾਊਟ ਤਾਂ ਦਿਓ ਨਾ, ਕਿਤੇ ਕੋਈ ਸ਼ੰਕਾ ਤਾਂ ਰੱਖੋ ਵੀ ਕੀ ਪਤਾ ਮੈਂ ਚੰਗਾ ਹੀ ਨਿਕਲ ਆਵਾਂ, ਮਾੜੇ ਤਾਂ ਬਹੁਤ ਨਿਕਲੇ ਨੇ। ਤਾਂ ਤੁਹਾਨੂੰ ਲੱਗਦਾ ਕਿਸੇ ਤੇ ਵਿਸ਼ਵਾਸ ਤਾਂ ਕਰਨਾ ਹੀ ਪੈਣਾ, ਫਿਰ ਆਪਸ਼ਨ ਕੀ ਨੇ? ਸਰਕਾਰਾਂ ਨਾਲ ਹੀ ਚੱਲੂਗਾ ਤੰਤਰ ਤਾਂ।
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ ਬਾਈ, ਤੁਹਾਡੇ ਕੋਲ ਆ ਗਏ ਤਿੰਨ ਬੰਦੇ, ਇਹ ਫੈਸਲਾ ਜਨਤਾ ਦਾ ਆ। ਕਾਂਗਰਸ ਵਾਲਾ ਆ ਗਿਆ, ਅਕਾਲੀ ਦਲ ਵਾਲਾ ਆ ਗਿਆ, ਆਮ ਵਾਲਾ ਆ ਗਿਆ, ਹਨਾ। ਚਲੋ ਬੀਜੇਪੀ ਨੂੰ ਤਾਂ ਇਸ ਘੋਲ ਤੋਂ ਆਪਾਂ ਬਾਹਰ ਹੀ ਕੱਢ ਦਿੰਦੇ, ਉਹਨਾਂ ਦਾ ਪਤਾ ਹੀ ਕੀ ਕਰਨਾ। ਠੀਕ ਆ ਬਾਈ, ਤੁਸੀਂ ਉਹਨੂੰ ਵੋਟ ਪਾ ਦਿਓ ਫਿਰ ਜਿਹੜਾ ਘੱਟ ਚੋਰ ਹੈ।
ਚੋਰ ਸਾਰੇ ਹੀ ਆ, ਪਰ ਇਹ ਦੇਖ ਲਓ ਵੀ ਯਾਰ ਕਿਹਨੇ ਘੱਟ ਘੱਟ ਕਿਹੜਾ ਆ, ਉਹਨੂੰ ਪਾ ਦਿਓ, ਤੁਹਾਡੀ ਮਰਜ਼ੀ ਆ, ਪਾਉਣੀਆਂ ਤਾਂ ਤੁਸੀਂ ਕਿਸੇ ਨਾ ਕਿਸੇ ਨੂੰ ਹੈਗੀਆਂ ਆ। ਹੁਣ ਅਸੀਂ ਇਹ ਬੰਦਾ ਦੇਖਣਾ ਵੀ ਸਾਲਾ ਚੋਰ ਕਿਹੜਾ ਘੱਟ ਆ, ਉਹਨੂੰ ਪਾ ਦਿੰਨੇ ਆ ਵੋਟ। ਮੈਂ ਤਾਂ ਇਹ ਕਹਿਣਾ ਆ ਸਾਫ਼ ਜੀ, ਆਪਣੇ ਦਿਮਾਗ ਨਾਲ ਦੇਖ ਲਓ, ਜੇ ਤੁਹਾਡਾ ਦਿਲ ਕਰਦਾ ਮੈਂ ਤਾਂ ਇਹ ਕਹਿਣਾ ਵੀ ਨੋਟਾ ਹੀ ਦੱਬ ਦੋ, ਚੱਕ ਦੋ ਫੱਟੇ, ਅਗਲਾ ਖੜਨ ਜੋਗੇ ਨਾ ਰਹੇ ਅਗਲੀ ਵਾਰ।
ਹੂੰ ਹੂੰ
ਹਾਂਜੀ।
ਇੱਕ ਸਵਾਲ ਸ਼ੰਭੂ ਬਾਰਡਰ ਨੂੰ ਲੈ ਕੇ ਆ, ਕੀ ਤੁਹਾਨੂੰ ਲੱਗਦਾ ਜੋ ਮੌਜੂਦਾ ਲੀਡਰਸ਼ਿਪ ਆ, ਜਿੰਨੀਆਂ ਕੁ ਜਥੇਬੰਦੀਆਂ ਉੱਥੇ ਬੈਠੀਆਂ, ਜੋ ਡਿਲੇ ਹੋ ਰਿਹਾ ਪ੍ਰੋਗਰਾਮ ਇਹ ਸਹੀ ਹੋ ਰਿਹਾ, ਜਾਂ ਫਿਰ ਕਿਤੇ ਨਾ ਕਿਤੇ ਉਹ ਗੱਲ ਵੀ ਕਈ ਨੌਜਵਾਨ ਕਰਦੇ ਨਜ਼ਰ ਆਏ ਵੀ ਲੱਖਾ ਵੀ ਇੱਥੋਂ ਵੀਡੀਓ ਬਣਾ ਕੇ ਭੱਜਦਾ ਨਜ਼ਰ ਆਉਂਦਾ, ਮੁੰਡਿਆਂ ਨੇ ਘੇਰਿਆ ਵੀ, ਇਹ ਵੀ ਗੱਲ ਸਾਹਮਣੇ ਆਈ ਕਿ ਲੱਖੇ ਨੇ ਫਾਇਰਿੰਗ ਕਰਵਾਈ। ਕਈ ਲੋਕ ਤਾਂ ਇਹ ਵੀ ਕਹਿੰਦੇ ਕਿ ਲੱਖਾ ਸਿਆਸਤ ਕਰਨ ਲੱਗ ਗਿਆ। ਲੱਖੇ ਤੇ ਸਵਾਲ ਖੜੇ ਹੋ ਰਹੇ ਆ, ਡੱਲੇਵਾਲ ਪੰਧੇਰ ਤੇ ਸਵਾਲ ਖੜੇ ਹੋ ਰਹੇ ਆ। ਕੀ ਤੁਹਾਨੂੰ ਲੱਗਦਾ ਕਿ ਲੀਡਰਸ਼ਿਪ ਫੇਰ ਇਸ ਵਾਰ ਜਿਹੜਾ ਕੀ ਆ ਉਸ ਤਰੀਕੇ ਜਿਵੇਂ ਦੀਪ ਕਹਿੰਦਾ ਸੀ ਕਿ ਲੱਤਾਂ ਭਾਰ ਨਹੀਂ ਚੱਲ ਰਹੀਆਂ?
ਦੇਖੋ ਮੈਂ ਇੱਕ ਗੱਲ ਕਹਿਣਾ ਆ, ਦੀਪ ਬਾਈ ਦੀਆਂ ਤੁਹਾਨੂੰ ਵੀ ਪਤਾ ਵੀ 200-300 ਕਲਿੱਪਾਂ Viral ਹੋ ਰਹੀਆਂ ਅੱਜ ਕੱਲ੍ਹ ਮੀਡੀਆ ਦੇ ਉੱਤੇ, ਆਪਣਾ ਮੀਡੀਆ ਕਹਿੰਦਾ ਸੋਸ਼ਲ ਮੀਡੀਆ ਦੇ ਉੱਤੇ, ਹਨਾ ਜੀ। ਤੇ ਉਹ ਦੀਪ ਬਾਈ ਦਾ ਮੈਂ ਕਹਿੰਦਾ ਵੀ ਪਰਮਾਤਮਾ ਕਰੇ ਵੀ ਚਲੋ ਸਾਡਾ ਭਾਈ ਹੋਈ ਸੀ ਵੀ ਯਾਰ ਇੱਕ ਅੱਧਾ ਹੀ ਬੋਲ ਉਹਦਾ ਕਿਤੇ ਮਾੜਾ ਜਿਹਾ ਝੂਠਾ ਨਿਕਲਿਆ ਆਵੇ, ਹਨਾ, ਝੂਠਾ ਕਹਿ ਦਾਂਗੇ ਚੱਲ ਜਾਂ ਗਲਤ ਕਹਿ ਦਾਂਗੇ ਵੀ ਮਾੜਾ ਮੋਟਾ ਹੀ ਗਲਤ ਨਿਕਲਿਆ ਆਵੇ, ਪਰ ਬਈ ਉਹਦੀ ਇੱਕ ਵੀ ਗੱਲ ਨਹੀਂ ਗਲਤ ਜਾ ਰਹੀ, ਇੱਕ ਵੀ ਗੱਲ, ਪਤਾ ਨਹੀਂ ਉਹ ਬੰਦਾ ਕੀ ਸੀਗਾ। ਤੇ ਦੂਜੀ ਗੱਲ ਸੁਣ ਲਓ ਬਾਈ, ਜਿਹੜਾ ਤੁਸੀਂ ਕਿਹਾ ਡਿਲੇ ਕਰਨ ਦਾ ਕੰਮ, ਇਹ ਬਾਈ ਸਰਾਸਰ ਗਲਤ ਕੰਮ ਹੈ, ਸਰਾਸਰ।
ਹੂੰ
ਜਿਹੜੇ ਤੁਸੀਂ ਉਹਨਾਂ ਨੂੰ ਪੁੱਛੋ ਸੰਘਰਸ਼ ਕੀ ਆ, ਜਿਹੜੇ ਪੀਜੀਆਈ 'ਚ ਬੈਠੇ ਆ, ਜਿਹੜੇ ਪਟਿਆਲਾ ਰਜਿੰਦਰਾ 'ਚ ਬੈਠੇ ਆ, ਉਹਨਾਂ ਨੂੰ ਪੁੱਛੋ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛੋ ਸੰਘਰਸ਼ ਕੀ ਆ। ਗੱਡੀਆਂ ਦੇ ਵਿੱਚ ਬਹਿ ਕੇ ਅਸਪਾਰੀ ਸੂਟ ਜੇ ਪਾ ਕੇ ਉੱਥੇ ਜਾ ਕੇ ਸਟੇਜਾਂ ਲਾਉਣਾ, ਇਹ ਸੰਘਰਸ਼ ਨਹੀਂ ਆ। ਸਾਫ਼ ਜੀ ਗੱਲ ਆ ਬਾਈ, ਮੈਂ ਤਾਂ ਇਹਨਾਂ ਦੇ ਮੂੰਹ ਤੇ ਕਹੂੰਗਾ, ਇਹਨਾਂ ਦੀ ਹਿੱਕ ਤੇ, ਠੀਕ ਆ, ਕਿਉਂਕਿ ਮੈਨੂੰ ਕਿਸੇ ਦੀ ਝੇਪ ਨਹੀਂ ਆ ਕੋਈ।
ਹੂੰ
ਜਿਹੜਾ ਤੁਸੀਂ ਉਦੋਂ ਪ੍ਰੋਗਰਾਮ ਦਿੱਤਾ 13 ਦਾ, ਸੁਣਿਓ ਗੱਲ, 13 ਦਾ ਪ੍ਰੋਗਰਾਮ ਦਿੱਤਾ ਤੁਸੀਂ, 13 ਨੂੰ ਉੱਤੇ ਚੜ੍ਹ ਕੇ ਨੌਜਵਾਨ ਤੁਸੀਂ ਪਿੱਛੇ ਮੋੜਿਆ, ਕਦੇ 13, ਕਦੇ 14, ਕਦੇ 17, ਕਦੇ 18, ਕਦੇ 21, ਕਦੇ ਘੰਟਾ, ਕਦੇ ਅੱਧਾ ਘੰਟਾ, ਕਦੇ 2 ਘੰਟੇ, ਕਦੇ 10 ਮਿੰਟ, ਕਦੇ 20 ਮਿੰਟ।
ਕੋਸ਼ਿਸ਼ ਹੋਈ ਕਿ ਹੂੰ
ਇਹ ਕੋਈ ਸਾਲਾ ਮਜ਼ਾਕ ਆ? ਲੋਕਾਂ ਦੇ ਨੌਜਵਾਨ ਪੁੱਤ ਮਰ ਰਹੇ ਨੇ ਯਾਰ, ਉਹ ਵਿਚਾਰੇ ਜਿਹੜੇ ਫੱਟੜ ਹੋ ਹੋ ਕੇ ਐਂਬੂਲੈਂਸਾਂ ਇੱਕ ਆਉਂਦੀ ਇੱਕ ਜਾਂਦੀ ਹੈ, ਇੱਕ ਆਉਂਦੀ ਇੱਕ ਜਾਂਦੀ ਹੈ, ਲੱਦ ਲੱਦ ਜਾ ਰਹੇ ਨੇ, ਬਜ਼ੁਰਗਾਂ ਦੇ ਗਿੱਟੇ ਟੁੱਟ ਗਏ ਯਾਰ। ਜਾਂ ਤੁਸੀਂ ਪ੍ਰੋਗਰਾਮ ਦਿੰਦੇ ਨਾ ਜਾਣ ਦਾ, ਤੇ ਜਾਂ ਫਿਰ ਆਪਣੀਆਂ ਲੱਤਾਂ ਜਾਨ ਰੱਖੋ, ਪਰਚੇ ਪੁਰਚੇ ਹੋਣੇ ਆ ਫਿਰ, ਜਾਂ ਫਿਰ ਆਪਣੇ ਘਰੇ ਕਹਿ ਕੇ ਆਇਆ ਕਰੋ ਜਿਵੇਂ ਦੀਪ ਬਾਈ ਨੇ ਕਹਿ ਕੇ ਆਇਆ ਸੀ, ਆਪਦੀ ਪਕਾ ਲਿਓ ਤੇ ਆਪਦੀ ਖਾ ਲਿਓ। ਸਾਫ਼ ਜੀ ਗੱਲ ਆ ਬਾਈ, ਮੈਂ ਇਹਨਾਂ ਦੇ ਮੂੰਹ ਤੇ ਕਹੂੰਗਾ, ਮੈਨੂੰ ਇਹਨਾਂ ਦਾ ਡਰ ਨਹੀਂ ਹੈਗਾ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਇੱਕ ਗੱਲ ਕਹਿਣਾ ਵਾਰ-ਵਾਰ, ਚਲੋ ਇਹ ਸਾਡੇ ਬਜ਼ੁਰਗਾਂ ਜਥੇਬੰਦੀਆਂ ਵਾਲੇ, ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ ਵੀ ਚਲੋ ਮੰਨ ਲੈਂਦੇ ਹਾਂ ਅਸੀਂ ਯਾਰ ਤੁਹਾਡੇ ਕੋਲ ਕੋਈ ਗਲਤੀਆਂ ਹੋਈਆਂ, ਠੀਕ ਆ, ਅੱਜ ਵੀ ਤੁਹਾਡੇ ਨਾਲ, ਪਰ ਮੈਂ ਇੱਥੋਂ ਕਹਿੰਦਾ ਆਪਣੇ ਦਿਲ ਤੋਂ, ਮੈਂ ਦਿਲ ਤੋਂ ਤੁਹਾਡੇ ਨਾਲ ਮੇਰਾ ਕੋਈ ਵਿਸ਼ਵਾਸ ਨਹੀਂ ਬਣਦਾ ਤੁਹਾਡੇ ਨਾਲ।
ਹੂੰ
ਜੋ ਜੋ ਤੁਸੀਂ ਸਾਡੇ ਨਾਲ ਕਰਿਆ ਨਾ, ਉਹੀ ਪਰਚੇ ਸਾਡੇ ਤੇ ਸੀ, ਉਹੀ ਪਰਚੇ ਤੁਹਾਡੇ ਤੇ ਸੀ। ਅਸੀਂ ਮੋਟਰਾਂ ਤੇ ਸੀਗੇ ਤੇ ਤੁਸੀਂ ਜਹਾਜ਼ਾਂ ਦੀਆਂ ਸੈਰਾਂ ਕਰਦੇ ਸੀ, ਠੀਕ ਆ।
ਹੂੰ
ਉਹ ਗੱਲ ਤੇ ਮੋਹਰ ਲੱਗ ਚੁੱਕੀ ਆ ਜਿਹੜੀ ਉਹ ਰੁਲਦੂ ਸਿੰਘ ਮਾਨਸਾ ਨੇ ਕਹੀ ਸੀਗੀ, ਦੁਸ਼ਮਣ ਪੰਜ ਕਰਮਾਂ ਪਿੱਛੇ ਹਟ ਗਿਆ ਤਾਂ ਉੱਤੇ ਚੜ੍ਹ ਜਾਓ, ਤੇ ਜੇ ਦੁਸ਼ਮਣ ਚੜ੍ਹ ਕੇ ਆਉਂਦਾ ਤੇ ਆਪ ਪਿੱਛੇ ਹੋ ਜਾਓ। ਸਾਨੂੰ ਬੰਦਾ ਸਿੰਘ ਬਹਾਦਰ ਨੇ ਇਹ ਗੱਲ ਨਹੀਂ ਸਿਖਾਈ ਹੈਗੀ, ਜ਼ਮੀਨਾਂ ਲੈ ਕੇ ਦਿੱਤੀਆਂ ਉਹਨੇ। ਇਹ ਕੌਣ ਹੁੰਦੇ ਆ ਖੋਹਣ ਵਾਲੇ, ਤੇ ਤੁਸੀਂ ਕੌਣ ਹੁੰਦੇ ਹੋ ਆਹ ਲਾਰੇ ਲੱਪੇ ਜਿਹੇ ਲਾਉਣ ਵਾਲੇ? ਇਹ ਗੱਲ ਲੋਕਾਂ ਨੂੰ ਸਮਝਣੀ ਪੈਣੀ ਆ, ਅੱਜ ਸਮਝ ਲੈਣ, ਕੱਲ੍ਹ ਸਮਝ ਲੈਣ। ਹਾਂਜੀ ਬਾਈ।
ਕਈ ਲੱਖੇ ਸਿਧਾਣੇ ਵਰਗੇ ਤੇ ਜਾਂ ਤੁਹਾਡੇ ਵਰਗਿਆਂ ਨੂੰ ਵੀ ਇਹ ਕਹਿ ਦਿੰਦੇ ਆ ਕਿ ਤੁਸੀਂ ਤਾਂ ਇੰਟਰਵਿਊ 'ਚ ਹੀ ਬੋਲਣਾ। 21 ਤਰੀਕ ਨੂੰ ਲੱਖਾ ਸਿਧਾਣਾ ਵੀ ਨਜ਼ਰ ਨਹੀਂ ਆਇਆ, ਸ਼ਾਮ ਨੂੰ ਇੰਟਰਵਿਊਆਂ ਦਿੰਦੇ ਨਜ਼ਰ ਆਏ, ਜਦੋਂ ਗੋਲੀਆਂ ਚੱਲਦੀਆਂ ਸੀ ਉਦੋਂ ਨਜ਼ਰ ਨਹੀਂ ਆਏ।
ਦੇਖੋ ਬਾਈ, ਮੈਂ ਤਾਂ ਇਹ ਕਹਿਣਾ ਆ ਵੀ ਜਿਹੜੇ ਉੱਥੇ ਬੰਦੇ ਬੈਠੇ ਆ ਨਾ, ਜੇ ਮੈਨੂੰ ਕੋਈ ਕਹੂਗਾ ਫੇਸਬੁੱਕੀ ਯੋਧਾ ਆ, ਇਹ ਇੰਟਰਵਿਊ ਵਾਲੇ ਯੋਧਾ ਆ, ਉਹਨਾਂ ਨੂੰ ਪੁੱਛ ਲਿਓ ਬਾਈ ਜਿਹੜੇ ਉੱਥੇ ਲੋਕ ਆ, ਤੁਸੀਂ ਆਪ ਆਨਲਾਈਨ ਚਲੇ ਜਾਓ। ਚਲੋ ਮੈਂ ਹੁਣ ਕਿਸੇ ਦੀਆਂ ਗਰੰਟੀਆਂ ਦਿੰਦਾ, ਮੈਂ ਖੁਦ ਅੱਗੇ ਸੀ ਬਾਈ, ਵਰਦੀਆਂ ਦੇ ਵਿੱਚ ਅੱਗੇ ਆ, ਅਸੀਂ ਉਹਦੇ ਨਾਲ ਰਹੇ ਆ ਜਿਹੜਾ ਸ਼ਹੀਦ ਹੋ ਚੁੱਕਿਆ ਆ, ਤੇ ਅਸੀਂ ਉਹਦੀ ਸੋਚ ਤੇ ਉੱਤੇ ਹੀ ਤੁਰਾਂਗੇ ਬਾਈ। ਵਰਦੀਆਂ ਦੇ ਵਿੱਚ ਗਏ ਆ, ਅੱਗੇ ਸੀਗੇ, ਆ ਫੇਸ ਵੀ ਖਰਾਬ ਹੋਇਆ ਬਾਈ, ਤੁਸੀਂ ਮਿਲ ਕੇ ਵੀ ਦੇਖ ਲਿਓ। ਤੇ ਚਲੋ ਆਪਾਂ ਇਹ ਗੱਲਾਂ ਦਾ ਸਬੂਤ ਕੀ ਦੇਣਾ ਕਿਸੇ ਨੂੰ, ਅਕਾਲ ਪੁਰਖ ਵਾਹਿਗੁਰੂ ਜਾਣਦਾ ਵੀ ਅੰਦਰ ਕਿੰਨੀ ਕੁ ਜਾਨ ਆ ਤੇ ਕਿੰਨੇ ਕੁ ਜੋਗੇ ਆ।
ਪਰ ਨੌਜਵਾਨਾਂ 'ਚ ਗੁੱਸਾ ਤਾਂ ਹੈਗਾ ਸੀ। ਉਹ ਵੀਡੀਓ ਤੁਸੀਂ ਦੇਖੀ ਜਦੋਂ ਲੱਖੇ ਨੂੰ ਘੇਰਿਆ ਗਿਆ ਜੇਸੀਬੀ ਵਾਲੀ, ਕਿ ਤੁਸੀਂ ਤਾਂ ਲਾਈਵ ਹੋ ਕੇ ਵਾਪਸ ਮੁੜ ਚੱਲੇ ਹੋ, ਮਸਲਾ ਤਾਂ ਕੋਈ ਹੱਲ ਕਰਵਾਉਂਦੇ ਨਹੀਂ ਤੁਸੀਂ।
ਚਲੋ ਬਾਈ, ਵੀਡੀਓ ਤਾਂ ਮੈਂ ਦੇਖੀ ਆ ਹਨਾ, ਉਹਦੇ ਵਿੱਚ ਉਹ ਨੌਜਵਾਨ ਲੱਖੇ ਨੂੰ ਬੋਲ ਰਹੇ ਆ ਤੇ ਜਾਂ ਜੋ ਵੀ ਫਿਰ ਉਹਨਾਂ ਆਪਣੇ। ਹਾਂਜੀ।
ਬਹਾਨਾ ਵੀ ਇਹਦੇ ਨਾਲ ਰਲ ਕੇ ਸਿਆਸਤ ਕਰ ਰਹੇ, ਆਪਣੀ ਸਿਆਸਤ ਚਮਕਾ ਰਹੇ ਆ।
ਨਹੀਂ ਬਾਈ ਦੇਖੋ, ਮੈਂ ਹੁਣ ਜਿਹੜੀ ਉੱਥੇ ਗਰਾਊਂਡ ਦੀ ਰਿਪੋਰਟ ਆ ਜ਼ੀਰੋ ਦੀ, ਉਹ ਉਹੀ ਦੱਸ ਸਕਦੇ ਆ ਉੱਥੇ ਹੋਇਆ ਕੀ ਅਸਲ ਦੇ ਵਿੱਚ। ਮੈਂ ਤਾਂ ਇੱਕੋ ਵੀਡੀਓ ਦੇਖੀ ਸੀ ਕਿ ਜਿਹਦੇ ਵਿੱਚ ਲੋਕ ਬੋਲ ਰਹੇ ਆ ਲੱਖੇ ਨੂੰ ਹਨਾ, ਤੇ ਲੱਖੇ ਵੱਲੋਂ ਜ਼ਿਆਦਾ ਵੱਧ ਵੱਧ ਕੇ ਜਾ ਰਹੇ ਆ, ਤੇ ਮੁੜ ਕੇ ਉਹ ਫਾਇਰਿੰਗ ਦੀਆਂ ਮੈਂ ਆਵਾਜ਼ਾਂ ਨਹੀਂ ਸੁਣੀਆਂ। ਅਸਲ ਦੇ ਵਿੱਚ ਨਾ ਮੇਰੀ ਹਜੇ ਲੱਖੇ ਨਾਲ ਗੱਲ ਹੋਈ ਹੈ ਇਸ ਮੁੱਦੇ ਦੇ ਉੱਤੇ ਵੀ ਹੋਇਆ ਕੀ ਸੀ ਅਸਲ ਦੇ ਵਿੱਚ ਉੱਥੇ, ਤੇ ਮੈਂ ਬਿਨਾਂ ਕੁਝ ਜਾਣੇ ਕੁਝ ਕਹਿ ਦੇਵਾਂ ਉਹ ਵੀ ਚੰਗਾ ਨਹੀਂ ਲੱਗਦਾ ਹਨਾ।
ਜੀ।
ਹੋਰ ਗੱਲ ਕੋਈ ਨਹੀਂ। ਹਾਂਜੀ,
ਧੰਨਵਾਦ ਬਾਈ, ਸਮਾਂ ਕੱਢਿਆ ਤੁਸੀਂ। ਉਮੀਦ ਕਰਦੇ ਹਾਂ ਕਿ ਗੱਲ ਗਈ ਹੋਊਗੀ ਤੁਹਾਡੀ, ਲੋਕ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਨੇ।
ਧੰਨਵਾਦ ਬਾਈ,
ਤਾਂ ਵਰਿੰਦਰ ਬਾਈ ਧੰਨਵਾਦ, ਧੰਨਵਾਦ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਕਰਨ ਵੀਰੇ, ਬਹੁਤ ਬਹੁਤ।